ਦੋਸਤੋ, ਆਹ ਸਾਰੀ ਵੀਡੀਓ ਐਂਡ ਤੱਕ ਧਿਆਨ ਨਾਲ ਵੇਖਿਓ। ਵੇਖੋ, ਇਹ ਚੀਨੀਆਂ ਕੋਲੇ ਗੰਦੇ ਪਾਣੀ ਨੂੰ ਸਾਫ਼ ਕਰਨ ਵਾਲੀ ਕਿੰਨੀ ਸੋਹਣੀ ਤੇ ਕਿੰਨੀ ਵਧੀਆ ਮਸ਼ੀਨ ਹੈ। ਦੇਖੋ, ਇੱਕ ਦੇਸੀ ਜੀ ਮਸ਼ੀਨ ਹੈ, ਆਮ ਜੀ ਮਸ਼ੀਨ ਲੱਗਦੀ ਹੈ। ਤੇ ਤੁਸੀਂ ਦੇਖਿਓ, ਇਹ ਆ ਸਾਹਮਣੇ ਜਿਹੜਾ ਗੰਦਾ ਪਾਣੀ ਤੁਹਾਨੂੰ ਦਿਖ ਰਿਹਾ ਹੈ, ਇਹ ਗੰਦੇ ਪਾਣੀ ਨੂੰ ਬਿਲਕੁਲ ਕਲੀਨ ਕਰਕੇ ਦਿਖਾਊਗੀ। ਤੁਸੀਂ ਜਦੋਂ ਇਹਨੇ ਪਾਣੀ ਨੂੰ ਸਾਫ਼ ਕੀਤਾ ਨਾ, ਦੇਖ ਕੇ ਹੈਰਾਨ ਹੋ ਜਾਓਗੇ ਵੀ ਇੱਕ ਮਸ਼ੀਨ ਇੰਨੇ ਗੰਦੇ ਪਾਣੀ ਨੂੰ ਕਿਵੇਂ ਸਾਫ਼ ਕਰ ਸਕਦੀ ਹੈ। ਹੁਣ ਦੇਖਿਓ, ਉਹਨੇ ਮਸ਼ੀਨ ਦੇ ਵਿੱਚ ਕੁਛ ਪਾਣੀ ਪਾਤਾ ਵੀ ਮਸ਼ੀਨ ਪਾਣੀ ਚੱਕ ਲਵੇ। ਦੇਖੋ, ਆਰ ਪਾਰ ਪਾਣੀ ਦੇ ਦਿਖਣ ਲੱਗ ਗਿਆ, ਇੰਨਾ ਪਾਣੀ ਸਾਫ਼ ਹੋ ਗਿਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਇਹ ਚੀਨੀਆਂ ਕੋਲੇ ਬਹੁਤ ਜ਼ਿਆਦਾ ਦਿਮਾਗ ਨੇ, ਬਹੁਤ ਇਹ ਨਵੀਆਂ ਤੋਂ ਨਵੀਆਂ ਕਾਢਾਂ ਕੱਢਦੇ ਰਹਿੰਦੇ ਨੇ। ਦੇਖੋ, ਇਹ ਗੰਦੇ ਪਾਣੀ ਨੂੰ ਵੀ ਵਰਤੋਂ 'ਚ ਲੈ ਕੇ ਆਉਂਦੇ ਨੇ ਕਿੰਨਾ ਸਾਫ਼ ਪਾਣੀ ਬਣਾ ਕੇ। ਦੇਖੋ, ਕਿੰਨਾ ਸਾਫ਼ ਹੋ ਗਿਆ ਪਾਣੀ।